ਨਿਊਯਾਰਕ ਦੇ ਵਿੱਚ ਅਠਾਰਾਂ ਅਗਸਤ ਨੂੰ ਇੰਡੀਆ ਡੇ ਪਰੇਡ ਦੌਰਾਨ ਰਾਮ ਮੰਦਿਰ ਦਾ ਮਾਡਲ ਪ੍ਰਦਰਸ਼ਿਤ ਕੀਤਾ ਜਾਵੇਗਾ। ਇਸ ਵਿੱਚ ਨਿਊਯਾਰਕ ਤੇ ਇਸ ਦੇ ਆਲੇ ਦੁਆਲੇ ਸਥਿਤ ਇਲਾਕਿਆਂ ਦੇ ਵਿੱਚੋਂ ਹਜ਼ਾਰਾਂ ਭਾਰਤੀ ਅਮਰੀਕੀ ਸ਼ਾਮਲ ਵੀ ਹੋਣਗੇ। ਸੋ ਵਿਸ਼ਵ ਹਿੰਦੂ ਪਰਿਸ਼ਦ ਅਮਰੀਕਾ ਦੇ ਸਕੱਤਰ ਨੇ ਜਿਹੜੇ ਜਨਰਲ ਅਮਿਤਾਭ ਮਿੱਤਲ ਮੁਤਾਬਕ ਮੰਦਿਰ ਦਾ ਵਿਸ਼ਾਲ ਮਾਡਲ ਹੈ ਜਿਹੜਾ ਅਠਾਰਾਂ ਫੁੱਟ ਲੰਬਾ, ਨੌਂ ਫੁੱਟ ਚੌੜਾ, ਅੱਠ ਫੁੱਟ ਉੱਚਾ ਹੋਵੇਗਾ। ਇਹ ਪਹਿਲੀ ਵਾਰ ਹੋਵੇਗਾ ਜਦੋਂ ਰਾਮ ਮੰਦਿਰ ਦਾ ਮਾਡਲ ਅਮਰੀਕਾ ਦੇ ਵਿੱਚ ਪ੍ਰਦਰਸ਼ਿਤ ਕੀਤਾ ਜਾਵੇਗਾ। ਸੋ ਨਿਊਯਾਰਕ ਦੇ ਵਿੱਚ ਹੋਣ ਵਾਲੀ ਸਾਲਾਨਾ ਇੰਡੀਆ ਡੇ ਪਰੇਡ ਭਾਰਤ ਵਿੱਚੋਂ ਬਾਹਰ ਭਾਰਤ ਦੇ ਜਿਹੜੇ ਆਜ਼ਾਦੀ ਦਿਵਸ ਦਾ ਜਿਹੜਾ ਸਭ ਤੋਂ ਵੱਡਾ ਉਤਸਵ ਹੈ। ਸੋ ਮਿਡ ਟਾਊਨ ਦੀ ਜੇ ਗੱਲ ਕਰੀਏ ਤਾਂ ਨਿਊਯਾਰਕ ਦੇ ਵਿੱਚ ਈਸਟ ਅਠੱਤਵੀਂ ਸਟਰੀਟ ਤੋਂ ਈਸਟ ਸਤਾਈਵੀਂ ਸਟਰੀਟ ਤੱਕ ਚੱਲਣ ਵਾਲੀ ਸਾਲਾਨਾ ਪਰੇਡ ਨੂੰ ਆਮ ਤੌਰ ਤੇ ਡੇਢ ਲੱਖ ਤੋਂ ਜ਼ਿਆਦਾ ਲੋਕ ਵੇਖਦੇ ਨੇ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live. New York ਦੇ ਵਿੱਚ ਅਠਾਰਾਂ ਅਗਸਤ ਨੂੰ ਇੰਡੀਆ ਡੇ ਪਰੇਡ ਦੌਰਾਨ ਰਾਮ ਮੰਦਿਰ ਦਾ ਮਾਡਲ ਪ੍ਰਦਰਸ਼ਿਤ ਕੀਤਾ ਜਾਵੇਗਾ। ਇਸ ਵਿੱਚ ਨਿਊਯਾਰਕ ਤੇ ਇਸ ਦੇ ਆਲੇ ਦੁਆਲੇ ਸਥਿਤ ਇਲਾਕਿਆਂ ਦੇ ਵਿੱਚੋਂ ਹਜ਼ਾਰਾਂ ਭਾਰਤੀ ਅਮਰੀਕੀ ਸ਼ਾਮਲ ਵੀ ਹੋਣਗੇ। ਸੋ ਵਿਸ਼ਵ ਹਿੰਦੂ ਪਰਿਸ਼ਦ ਅਮਰੀਕਾ ਦੇ ਸਕੱਤਰ ਨੇ ਜਿਹੜੇ ਜਨਰਲ ਅਮਿਤਾਭ ਮਿੱਤਲ ਮੁਤਾਬਕ ਮੰਦਿਰ ਦਾ ਵਿਸ਼ਾਲ ਮਾਡਲ ਹੈ ਜਿਹੜਾ ਅਠਾਰਾਂ ਫੁੱਟ ਲੰਬਾ, ਨੌਂ ਫੁੱਟ ਚੌੜਾ, ਅੱਠ ਫੁੱਟ ਉੱਚਾ ਹੋਵੇਗਾ। ਇਹ ਪਹਿਲੀ ਵਾਰ ਹੋਵੇਗਾ ਜਦੋਂ ਰਾਮ ਮੰਦਿਰ ਦਾ ਮਾਡਲ ਅਮਰੀਕਾ ਦੇ ਵਿੱਚ ਪ੍ਰਦਰਸ਼ਿਤ ਕੀਤਾ ਜਾਵੇਗਾ। ਸੋ ਨਿਊਯਾਰਕ ਦੇ ਵਿੱਚ ਹੋਣ ਵਾਲੀ ਸਾਲਾਨਾ ਇੰਡੀਆ ਡੇ ਪਰੇਡ ਭਾਰਤ ਵਿੱਚੋਂ ਬਾਹਰ ਭਾਰਤ ਦੇ ਜਿਹੜੇ ਆਜ਼ਾਦੀ ਦਿਵਸ ਦਾ ਜਿਹੜਾ ਸਭ ਤੋਂ ਵੱਡਾ ਉਤਸਵ ਹੈ। ਸੋ ਮਿਡ ਟਾਊਨ ਦੀ ਜੇ ਗੱਲ ਕਰੀਏ ਤਾਂ ਨਿਊਯਾਰਕ ਦੇ ਵਿੱਚ ਈਸਟ ਅਠੱਤਵੀਂ ਸਟਰੀਟ ਤੋਂ ਈਸਟ ਸਤਾਈਵੀਂ ਸਟਰੀਟ ਤੱਕ ਚੱਲਣ ਵਾਲੀ ਸਾਲਾਨਾ ਪਰੇਡ ਨੂੰ ਆਮ ਤੌਰ ਤੇ ਡੇਢ ਲੱਖ ਤੋਂ ਜ਼ਿਆਦਾ ਲੋਕ ਵੇਖਦੇ ਨੇ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.